ਮੈਂ ਸੋਚ ਰਿਹਾ ਸੀ ਕਿ ਇਹਦਾ ਟਾਈਟਲ ਬਦਲਿਆ ਜਾ ਸਕਦਾ। ਤੇ ਡਾਕਟਰ ਪ੍ਰਭਲੀਨ ਸਿੰਘ ਜੀ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਜੀ ਬਹੁਤ ਸਾਰੀਆਂ ਹਜ਼ਾਰਾਂ ਪੁਸਤਕਾਂ ਛਪ ਗਈਆਂ। ਮੈਂ ਕਿਹਾ ਛਪ ਗਈਆਂ ਤਾਂ ਵੀ ਇਹਦਾ ਜਿਹੜਾ ਕਵਰ ਹੈ ਉਹੀ ਤੇ ਬਦਲਣਾ। ਉਹਦੇ ਚੋਂ ਇੱਕ ਠੀਕ ਹੈ ਸੇਵਾ ਦਾ ਭਾਵ ਆਉਣਾ ਚਾਹੀਦਾ, ਹਰਿਆਣਾ ਦਾ ਗੁਰਬਾਣੀ ਦਾ ਭਾਵ ਆਉਣਾ ਚਾਹੀਦਾ, ਲੇਕਿਨ ਨਾ ਅਗਰ ਮਨੋਹਰ ਲਾਲ ਲਿਖਤਾ ਜਾਵੇ ਉਹਨਾਂ ਬਹੁਤ ਹੈ। ਗੁਰਬਾਣੀ ਕੀ ਸੀਖ ਸੇਵਾ, ਜੋ ਬੋਲੇ ਸੋ ਨਿਹਾਲ, ਸੇਵਕ ਮਨੋਹਰ ਲਾਲ। ਸਮਾਗਮ ਵਿੱਚ ਇਸ ਮੰਚ ਤੇ ਵਿਰਾਜਮਾਨ ਸਾਡੇ ਹਰਿਆਣਾ ਸਰਕਾਰ ਦੇ ਮੰਤਰੀ ਸਰਦਾਰ ਸੰਦੀਪ ਸਿੰਘ ਜੀ, ਸਾਡੇ ਲੋਕ ਸਭਾ ਦੇ ਮੈਂਬਰ ਕਰਨਾਲ ਤੋਂ ਸ਼੍ਰੀ ਸੰਜੇ ਭਾਟੀਆ ਜੀ, ਨਾਲ ਸਾਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੈ ਸਰਦਾਰ ਤਰਲੋਚਨ ਸਿੰਘ ਜੀ, ਪੂਰਵ ਸਾਂਸਦ ਆਪਣੇ ਚ ਬੈਠੇ ਹੈ, ਸਰਦਾਰ ਜਗਜੀਤ ਸਿੰਘ ਜੀ ਦਰਦੀ ਪਦਮ ਸ਼੍ਰੀ, ਨਾਲ ਆਸ਼ੀਰਵਾਦ ਦੇਣ ਆਏ ਸੰਤ ਭੁਪਿੰਦਰ ਸਿੰਘ ਜੀ ਸਾਹਮਣੇ ਬੈਠੇ ਹੈ। ਬਹੁਤ ਸਾਰੀਆਂ ਸ਼ਖਸੀਅਤਾਂ ਇਹੋ ਜਿਹੀਆਂ ਬੈਠੀਆਂ ਜਿਨ੍ਹਾਂ ਨੂੰ ਅਸੀਂ ਮੰਚ ਤੇ ਸਥਾਨ ਨਹੀਂ ਦੇ ਸਕੇ। ਨਾਲੇ ਇਸ ਪੁਸਤਕ ਵਿਮੋਚਨ ਦਾ ਜਿਨ੍ਹਾਂ ਨੇ ਸਾਰਾ ਹੀਲਾ ਆਪਣੇ ਜ਼ਿੰਮੇ ਲਿਆ ਹੈ ਔਰ ਇਸ ਪੁਸਤਕ ਨੂੰ ਤਿਆਰ ਵੀ ਕਰਾਇਆ ਹੈ, ਇਸ ਤਰ੍ਹਾਂ ਮੇਰੇ ਵੀਰ ਡਾਕਟਰ ਪ੍ਰਭਲੀਨ ਸਿੰਘ ਜੀ, ਸ਼੍ਰੀ ਭੁਪਿੰਦਰ ਸਿੰਘ ਜੀ ਰੋਕਾ ਜਿਹੜੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਡੇ ਪ੍ਰਧਾਨ ਨੇ, ਸ਼੍ਰੀ ਰਮਣੀਕ ਸਿੰਘ ਮਾਨ ਜਨਰਲ ਸਕੱਤਰ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਜਨਰਲ ਸੈਕਟਰੀ, ਭੈਣ ਹਰਪ੍ਰੀਤ ਕੌਰ ਜੀ, ਸਰਦਾਰ ਸੁਰਿੰਦਰ ਸਿੰਘ ਵੈਦਵਾਲਾ ਜੀ, ਨਾਲ ਹੀ ਇੱਥੇ ਆਏ ਹੋਏ ਹਰਿਆਣਾ ਦੇ ਕੋਨੇ-ਕੋਨੇ ਤੋਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਵਾਲੇ ਬਹੁਤ ਸਾਰੀਆਂ ਹਸਤੀਆਂ ਸਾਹਮਣੇ ਬੈਠੀਆਂ। ਵਾਈਸ ਚਾਂਸਲਰ ਸਾਡੇ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵੀ ਬੈਠੇ ਹੈ, ਮਾਨ ਸਾਹਿਬ ਬੈਠੇ ਇਧਰ, ਸਰਦਾਰ ਡਾਕਟਰ ਸਾਹਿਬ ਵੀ ਬੈਠੇ ਇੱਥੇ, ਤੇ ਨਾ ਕਿਸ ਕਿਸ ਦਾ ਲਾਂ, ਸਾਡੇ ਅਧਿਕਾਰੀ ਵੀ ਇੱਥੇ ਸਾਰੇ ਬੈਠੇ ਆ। ਮੈਂ ਸਭ ਨੂੰ ਜੀ ਆਇਆਂ ਨੂੰ ਕਹਿਣਾ ਤੇ ਨਾਲ ਜੈਕਾਰੇ ਵਾਸਤੇ ਜ਼ੋਰ ਨਾਲ ਗੱਜ ਕੇ ਬੋਲੋ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਕ ਪੁਸਤਕ ਦਾ ਵਿਮੋਚਨ ਹੈ, ਕਿਤਾਬ ਦਾ ਵਿਮੋਚਨ। ਕਿਤਾਬ ਵਾਸਤੇ 'ਚ ਕੋਈ ਕੁਝ ਪੰਨਿਆਂ ਨੂੰ ਜੋੜ ਕੇ, ਕੁਝ ਲਿਖ ਕੇ ਔਰ ਜਿਲਦ ਚੜਾ ਕੇ ਉਹ ਕਿਤਾਬ ਬਣ ਜਾਂਦੀ ਹੈ, ਲੇਕਿਨ ਉਸ ਕਿਤਾਬ ਦਾ ਮਹੱਤਵ ਉਸ ਕਿਤਾਬ ਦੇ ਸਾਈਜ਼ ਨਾਲ ਜਾਂ ਉਸ ਕਿਤਾਬ ਦੀ ਬਣਾਵਟ ਨਾਲ ਨਹੀਂ ਦੇਖਿਆ ਜਾ ਸਕਦਾ, ਬਲਕਿ ਕਿਤਾਬ ਦੇ ਅੰਦਰ ਕਿਆ ਮਟੀਰੀਅਲ ਹੈ, ਕੀ ਵਿਚਾਰ ਛੁਪਿਆ ਹੈ, ਉਸ ਕਿਤਾਬ ਦਾ ਮਹੱਤਵ ਉਸ ਗੱਲ ਨਾਲ ਪਤਾ ਲੱਗਦਾ ਹੈ। ਔਰ ਕਿਤਾਬ ਜਿਹੜੀ ਹੈ ਉਹ ਅੱਜ ਜਿਹੜੀ ਕਿਤਾਬ ਛਾਪੀ ਗਈ ਹੈ ਔਰ ਇੱਥੇ ਉਹਦਾ ਵਿਮੋਚਨ ਹੋਇਆ ਹੈ, ਮੈਂ ਤੇ ਡਾਕਟਰ ਪ੍ਰਭਲੀਨ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਕਿ ਇੱਕ ਇਹ ਜਿਹੜੇ ਇੰਨੇ ਸਾਲਾਂ ਦੇ ਕੰਮ, ਅੱਠ ਨੌ ਸਾਲਾਂ ਦੇ ਕੰਮ ਹੋਏ ਆਪਣੇ ਹਰਿਆਣਾ ਪ੍ਰਦੇਸ਼ ਦੇ, ਉਹ ਸਭ ਦੇ ਸਾਹਮਣੇ ਇੱਕ ਸੰਕਲਨ ਦੇ ਰੂਪ ਵਿੱਚ ਆਏ। ਜਿਸ ਵੇਲੇ ਗੱਲ ਚੱਲੀ, ਕੋਈ ਮੇਰੇ ਮਨ 'ਚ ਖਿਆਲ ਨਹੀਂ ਸੀ ਆਇਆ, ਲੇਕਿਨ ਡਾਕਟਰ ਪ੍ਰਭਲੀਨ ਜੀ ਨੇ ਕਿਹਾ ਕਿ ਸਾਰਾ ਅਸੀਂ ਇੱਕ ਲਿਪੀਬੱਧ ਕਰਕੇ ਇਹਦੀ ਚਿਤਰਾਵਲੀ ਜਿਹੜੀ ਹੈ ਇੱਕ ਕਾਫੀ ਟੇਬਲ ਬੁੱਕ ਦੇ ਰਾਹੀਂ ਅਗਰ ਅਸੀਂ ਦਿਆਂਗੇ ਤੇ ਸਭ ਦੇ ਘਰਾਂ ਦੇ ਵਿੱਚ ਰਹੇਗੀ, ਦਫ਼ਤਰ ਨੇ ਉੱਥੇ ਰਹੇਗੀ, ਹੋਰ ਜਿਹੜੇ ਜਿਹੜੇ ਅੱਛੇ ਸਥਾਨ ਨੇ ਉੱਥੇ ਰਹੇਗੀ, ਤਾਂ ਲੋਕਾਂ ਨੂੰ ਪਤਾ ਲੱਗੇਗਾ। ਟਾਈਟਲ ਦੀ ਗੱਲ ਹੋਈ, ਮੈਂ ਬਹੁਤ ਜ਼ਿਆਦਾ ਧਿਆਨ ਉਸ ਵੇਲੇ ਨਹੀਂ ਦਿੱਤਾ, ਲੇਕਿਨ ਅੱਜ ਜ਼ਰੂਰ ਮੈਂ ਧਿਆਨ ਦੇ ਰਿਹਾ। ਔਰ ਜਿਹੜੀ ਗੱਲ ਖਾਸ ਕਰਕੇ ਸੰਦੀਪ ਸਿੰਘ ਜੀ ਨੇ ਕਹੀ, ਸਰਦਾਰ ਸੰਦੀਪ ਸਿੰਘ ਜੀ ਨੇ ਕਹੀ ਕਿ ਮੇਰਾ ਬਹੁਤ ਜ਼ਿਆਦਾ ਵਿਸ਼ਵਾਸ ਜਾਤੀ ਪਾਤੀ 'ਚ ਨਹੀਂ ਹੈਗਾ। ਇਹ ਠੀਕ ਹੈ ਕਿ ਹਰ ਕੰਮ ਦੇ ਪਿੱਛੇ ਕੋਈ ਇੱਕ ਆਦਮੀ ਹੁੰਦਾ, ਉਹਦਾ ਨਾਂ ਹੁੰਦਾ, ਸਭ ਹੁੰਦਾ, ਲੇਕਿਨ ਜਿਸ ਵੇਲੇ ਇਹਦਾ ਨਾਂ ਮੈਂ ਪੜ੍ਹ ਰਿਹਾ, ਪਤਾ ਤਾਂ ਮੈਨੂੰ ਪਹਿਲੇ ਲੱਗ ਗਿਆ ਸੀ, ਲੇਕਿਨ ਅੱਜ ਮੈਨੂੰ ਥੋੜਾ ਅਜੀਬ ਲੱਗ ਰਿਹਾ ਕਿਆ ਕਿ ਹਰਿਆਣਾ ਕੇ ਸਿੱਖੋਂ ਕੀ ਸੇਵਾ ਮੇਂ ਖੱਟਰ। ਉਹ ਦੇਖਿਆ ਜਾਵੇ ਤੇ ਉਹਦੇ ਚ ਜਾਤੀ ਦਾ ਭਾਵ ਤੇ ਆ ਹੀ ਗਿਆ। ਹੁਣ ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ, ਮੈਂ ਬੈਠਾ ਬੈਠਾ ਸੋਚ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਇਹਦਾ ਟਾਈਟਲ ਬਦਲਿਆ ਜਾ ਸਕਦਾ। ਤੇ ਡਾਕਟਰ ਪ੍ਰਭਲੀਨ ਸਿੰਘ ਜੀ ਨਾਲ ਮੈਂ ਗੱਲ ਕੀਤੀ, ਉਹ ਕਹਿਣ ਲੱਗੇ ਜੀ ਬਹੁਤ ਸਾਰੀਆਂ ਹਜ਼ਾਰਾਂ ਪੁਸਤਕਾਂ ਛਪ ਗਈਆਂ। ਮੈਂ ਕਿਹਾ ਛਪ ਗਈਆਂ ਤਾਂ ਵੀ ਇਹਦਾ ਜਿਹੜਾ ਕਵਰ ਹੈ ਉਹੀ ਤੇ ਬਦਲਣਾ। ਉਹਦੇ ਚੋਂ ਇੱਕ ਠੀਕ ਹੈ ਸੇਵਾ ਦਾ ਭਾਵ ਆਉਣਾ ਚਾਹੀਦਾ, ਹਰਿਆਣਾ ਦਾ ਗੁਰਬਾਣੀ ਦਾ ਭਾਵ ਆਉਣਾ ਚਾਹੀਦਾ, ਲੇਕਿਨ ਨਾਂ ਅਗਰ ਮਨੋਹਰ ਲਾਲ ਲਿਖਤਾ ਜਾਵੇ ਓਨਾ ਬਹੁਤ ਹੈ। ਇਸ ਕਰਕੇ ਇਹਦੇ ਨਾਂ ਦਾ ਥੋੜਾ ਵਿਚਾਰ ਕਰੋ। ਗੁਰਬਾਣੀ ਕੀ ਸੀਖ ਸੇਵਾ, ਜੋ ਬੋਲੇ ਸੋ ਨਿਹਾਲ। ਗੁਰਬਾਣੀ ਕੀ ਸੀਖ ਸੇਵਾ, ਜੋ ਬੋਲੇ ਸੋ ਨਿਹਾਲ, ਸੇਵਕ ਮਨੋਹਰ ਲਾਲ।
ਮਨ ਦਾ ਜਿਹੜਾ ਭਾਵ ਹੈ ਦੱਸਣੇ 'ਚ ਮੈਨੂੰ ਹਰਜ ਨਹੀਂ ਹੈ, ਫਿਰ ਵੀ ਜਿਨ੍ਹਾਂ ਨੇ ਕਰਨਾ ਉਹਨਾਂ ਨੇ ਕਰਨਾ, ਜੇ ਮਨਜ਼ੂਰ ਹੋਵੇ ਤਾਂ ਦੇਖ ਲੈਣਾ, ਜੇ ਇੰਨਾ ਖਰਚਾ ਕੀਤਾ ਥੋੜਾ ਹੋਰ ਕਰ ਲੈਣਾ। ਮੇਰੇ ਇੱਕ ਸਾਥੀ ਨੇ ਮੈਨੂੰ ਦੱਸਿਆ ਕਿ ਇੱਕ ਵਾਰੀ ਇੱਕ ਕਿਤਾਬ, ਇਹ ਸਾਨੂੰ ਉੱਨੀ ਸੌ ਬਵੰਜਾ ਦੀ ਗੱਲ ਉਹਨਾਂ ਨੇ ਦੱਸੀ, ਕੋਈ ਕਿਤਾਬ ਛਪੀ ਸੀ, ਲੇਕਿਨ ਉਸ ਵੇਲੇ ਕਿਤਾਬ ਤੇ ਬਹੁਤ ਅੱਛੀ ਛਪੀ, ਬਾਅਦ ਕਿਸੇ ਨੇ ਟਾਈਟਲ ਤੇ ਇਤਰਾਜ਼ ਕੀਤਾ ਤੇ ਉਹ ਤੇ ਦਸ ਲੱਖ ਕਿਤਾਬਾਂ ਛਪੀਆਂ ਸੀ, ਉਹਦਾ ਟਾਈਟਲ ਬਦਲ ਕੇ ਫਿਰ ਦੁਬਾਰਾ ਚਾਲੂ ਕੀਤੀ ਗਈ ਉਹ ਕਿਤਾਬ। ਲੇਕਿਨ ਇਹ ਤਾਂ ਬਹੁਤ ਵੱਡੀ ਗੱਲ ਨਹੀਂ ਹੈ, ਥੋੜਾ ਹੀ ਹੈ ਟਾਈਟਲ ਬਦਲਣਾ, ਉਹਨੂੰ ਬਦਲ ਕੇ ਠੀਕ ਕਰ ਲੈਣਾ, ਇਹ ਮੇਰਾ ਨਿਵੇਦਨ ਹੈ। ਮੈਂ ਅੱਜ ਜਿੱਥੇ ਸਰਦਾਰ ਪ੍ਰਭਲੀਨ ਸਿੰਘ ਜੀ ਦੀ ਸਰਾਹਨਾ ਕਰਨਾ, ਉੱਥੇ ਪ੍ਰਕਾਸ਼ਨ ਜਿਹੜਾ ਹੈ ਸਾਡਾ ਵਿਭਾਗ ਸਰਕਾਰ ਦਾ ਹੈ, ਸੂਚਨਾ ਔਰ ਪ੍ਰਸਾਰਣ ਵਿਭਾਗ, ਭਾਸ਼ਾ ਵਿਭਾਗ, ਮਨਜੀਤ ਸਿੰਘ ਜੀ, ਮਨਦੀਪ ਸਿੰਘ ਜੀ ਬਰਾੜ ਉਸ ਨੂੰ ਦੇਖ ਰਹੇ ਆ। ਮੈਂ ਉਹਨਾਂ ਦੀ ਵੀ ਸ਼ਲਾਘਾ ਕਰਨਾ ਕਿ ਉਹਨਾਂ ਨੇ ਇਸ ਕਿਤਾਬ ਨੂੰ ਛਪਾਉਣ ਦਾ ਵੀ ਜਿਹੜਾ ਕੰਮ ਕੀਤਾ ਹੈ। ਔਰ ਇਸ ਕਿਤਾਬ ਦੇ ਵਿੱਚ ਅਸੀਂ ਜਿਸ ਲਈ ਅੱਜ ਨਿਕਲਾਂਗੇ ਬਾਹਰ ਤੇ ਸਾਨੂੰ ਇੱਕ ਕਿਤਾਬ ਵਾਸਤੇ ਜਾਂ ਕਿਹਾ ਗਿਆ ਹੈ ਕਿ ਅਸੀਂ ਆਪਣੀ ਮਰਜ਼ੀ ਦੀ ਕਿਤਾਬ ਲੈ ਜਾ ਸਕਦੇ ਹਾਂ। ਤਿੰਨਾਂ ਭਾਸ਼ਾਵਾਂ 'ਚ ਹੈ, ਅੰਗਰੇਜ਼ੀ ਵੀ ਹੈ, hindi ਵੀ ਹੈ, punjabi ਵੀ ਹੈ। ਤੇ ਮੈਂ ਮਜ਼ਾਕ ਕਰ ਰਿਹਾ ਸੀ ਵੀ ਜਾਣ ਵਾਲੇ ਉਹਨਾਂ ਨੂੰ ਕਹਿ ਦੇਣਾ ਵੀ ਇੱਕ ਕਿਤਾਬ ਲੈ ਜਾਣਾ, ਤਿੰਨ ਤਿੰਨ ਨਾ ਲੈ ਜਾਣਾ, ਫਿਰ ਪੂਰੀਆਂ ਨਹੀਂ ਹੋਣਗੀਆਂ, ਸਭ ਨੂੰ ਸਭ ਨੂੰ ਮਿਲ ਜਾਵੇ, ਇਹਦਾ ਹਿਸਾਬ ਰੱਖਣਾ, ਧਿਆਨ ਰੱਖਣਾ। ਉਹ ਅਸੀਂ ਦੇਖਾਂਗੇ ਤੇ ਜੋ ਅਸੀਂ ਅੱਠ ਨੌ ਸਾਲ 'ਚ ਕੰਮ ਕੀਤੇ ਹੈ ਉਹਦੇ 'ਚ ਸਾਰਿਆਂ ਦੀ ਉਹਦੇ 'ਚ ਸਾਰਿਆਂ ਦਾ ਵਰਣਨ ਹੈ। ਗੁਰੂ ਨਾਨਕ ਦੇਵ ਜੀ ਦੀ ਜਯੰਤੀ ਸ਼ਤਾਬਦੀ, ਗੁਰੂ ਗੋਬਿੰਦ ਸਿੰਘ ਜੀ ਦੀ ਸ਼ਤਾਬਦੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਤੇ ਜੋ ਅਸੀਂ ਪ੍ਰੋਗਰਾਮ ਕੀਤੇ ਹੈ, ਗੁਰੂ ਪੁੱਤਰਾਂ ਤੇ ਜੋ ਵੀ ਅਸੀਂ ਕਾਰਜਕ੍ਰਮ ਕੀਤੇ ਹੈ, ਉਹ ਸਾਰੇ ਉਹਦੇ 'ਚ ਅਲੱਗ-ਅਲੱਗ ਜਗ੍ਹਾ ਦੇ ਵਰਣਨ ਦਿੱਤੇ ਹੈ। ਭਾਵੇਂ ਉਹ ਪਾਣੀਪਤ ਦਾ ਪ੍ਰੋਗਰਾਮ ਹੋਵੇ, ਭਾਵੇਂ ਸਿਰਸਾ ਦਾ ਹੋਵੇ, ਯਮੁਨਾ ਨਗਰ ਦਾ ਹੋਵੇ, ਕਰਨਾਲ ਦਾ ਹੋਵੇ, ਕੁਰੂਕਸ਼ੇਤਰ ਦਾ ਹੋਵੇ, ਸਭ ਜਗ੍ਹਾ ਪ੍ਰੋਗਰਾਮ ਹੋਏ ਤੇ ਉਹਨਾਂ ਦਾ ਉਲੇਖ ਕੀਤਾ। ਜਿਹੜੀਆਂ ਜਿਹੜੀਆਂ ਸ਼ਖਸੀਅਤਾਂ ਉਹਦੇ 'ਚ ਆਈਆਂ ਨੇ ਉਹਨਾਂ ਦੇ ਵੀ ਫੋਟੋ ਉਹਦੇ 'ਚ ਲਗਾਏ ਗਏ ਆ। ਉਹ ਸਾਰਾ ਵਰਣਨ ਜਿਹੜਾ ਹੈ ਉਹ ਸਾਰਾ ਕੀਤਾ ਜਾ ਚੁੱਕਿਆ। ਗੁਰੂ ਤੇਗ ਬਹਾਦਰ ਜੀ ਦੇ ਸ਼ੀਸ਼ ਦਾ ਉਹ ਵੀ ਵਰਣਨ ਕੀਤਾ ਗਿਆ ਕਿ ਬੜ ਖਾਲਸਾ ਪਿੰਡ ਦੇ ਵਿੱਚ ਖੁਸ਼ਹਾਲ ਨਾਮ ਦਾ ਜਿਹੜਾ ਸਿੱਖ ਸੀ, ਉਹਨੇ ਆਪਣਾ ਸਿਰ ਦੇ ਕੇ, ਸਿਰ ਧੜ ਤੋਂ ਅਲੱਗ ਕਰਾ ਕੇ ਤੇ ਗੁਰੂ ਸਾਹਿਬ ਦੇ ਸ਼ੀਸ਼ ਦੀ ਜਗ੍ਹਾ ਆਪਣਾ ਉਹ ਸਿਰ ਰਖਵਾ ਲਿਆ ਔਰ ਉਸ ਸ਼ੀਸ਼ ਨੂੰ ਮੁਗਲਾਂ ਦੀ ਸੈਨਾ ਲੈ ਕੇ ਚਲੀ ਗਈ ਤੇ ਗੁਰੂ ਸਾਹਿਬ ਦਾ ਜਿਹੜਾ ਅਸਲੀ ਸ਼ੀਸ਼ ਸੀ ਉਹ ਅਨੰਦਪੁਰ ਸਾਹਿਬ ਪਹੁੰਚ ਪਾਇਆ।
ਉੱਥੇ ਵੀ ਅਸੀਂ ਇੱਕ ਮਿਊਜ਼ੀਅਮ ਬਣਾਇਆ। ਇਹ ਸਾਰੀਆਂ ਚੀਜ਼ਾਂ ਭਾਵੇਂ ਪੁਸਤਕਾਂ ਹੋਣ, ਭਾਵੇਂ ਮਿਊਜ਼ੀਅਮ ਹੋਣ, ਇਹ ਕੀਤੇ ਜਾਂਦੇ ਆ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਆਭਾਸ ਹੋਵੇ ਕਿ ਸਾਡੇ ਗੁਰੂਆਂ ਨੇ, ਸਾਡੇ ਮਹਾਂਪੁਰਖਾਂ ਨੇ ਕੀ ਕੀ ਕੰਮ ਕੀਤੇ ਆ। ਉਹ ਸਾਰੇ ਕੰਮ ਜਿਹੜੇ ਹੋਏ ਆ ਉਸ ਰਸਤੇ 'ਤੇ ਚੱਲਣ ਦੀ ਪ੍ਰੇਰਣਾ ਇਹ ਉਹਨਾਂ ਨੂੰ ਮਿਲੇ। ਇਸ ਤਰ੍ਹਾਂ ਇਸ ਤਰੀਕੇ ਨਾਲ ਹੀ ਸਾਰਾ ਕੁਝ ਹੋਇਆ ਹੈ। ਹਰਿਆਣਾ ਇਹੋ ਜਿਹੀ ਧਰਤੀ ਹੈ ਜਿੱਥੇ ਆਪਣੇ ਦਸ਼ਮ ਪਾਤਸ਼ਾਹੀ ਦੇ ਔਰ ਨਾਲ ਬੰਦਾ ਸਿੰਘ ਬਹਾਦਰ ਜੀ ਦੇ ਜਿੰਨੇ ਵੀ ਸਥਾਨ ਜ਼ਿਆਦਾ ਨੇ, ਮਤਲਬ ਇੰਨੇ ਪੰਜਾਬ ਵਿੱਚ ਵੀ ਨਹੀਂ ਹੈਗੇ ਜਿੰਨੇ ਸਥਾਨ ਹਰਿਆਣਾ 'ਚ ਨੇਗੇ। ਔਰ ਉਹਨਾਂ ਸਭ ਜਗ੍ਹਾ ਤੇ ਗੁਰੂ ਘਰ ਸਥਾਪਿਤ ਹੋਏ ਨੇ। ਇਹਨਾਂ ਗੁਰੂ ਘਰਾਂ ਦੀ ਜਿਹੜੀ ਮੈਨੇਜਮੈਂਟ ਹੈ ਇਹਦਾ ਵੀ ਝਗੜਾ ਕਈ ਸਾਲ ਤੱਕ ਚੱਲਦਾ ਰਿਹਾ। ਅਖੀਰ ਸਾਨੂੰ ਲੜਾਈ ਉਹ ਸੁਪਰੀਮ ਕੋਰਟ ਦੇ ਜਾ ਕੇ ਉਸਦੀ ਮਜ਼ਬੂਤੀ ਨਾਲ ਪੈਰਵੀ ਕਰਨੀ ਅਸੀਂ ਕੀਤੀ ਤੇ ਉਹਦਾ ਫੈਸਲਾ ਹਰਿਆਣਾ ਦੇ ਸਿੱਖਾਂ ਦੇ ਹੱਕ ਵਿੱਚ ਕਰਵਾਇਆ ਹੈ। ਅਲੱਗ ਮੈਨੇਜਮੈਂਟ ਕਮੇਟੀ ਬਣ ਗਈ ਹੈ। ਉਹਦਾ ਹੇਤੂ ਇਹੋ ਹੀ ਸੀ, ਸਾਡਾ ਕੋਈ ਰਾਜਨੀਤਿਕ ਪਹਿਲੂ ਨਹੀਂ ਹੈ, ਲੇਕਿਨ ਪੰਜਾਬ ਦੇ ਹਾਲਾਤ ਨੂੰ ਦੇਖਦਿਆਂ ਹਰਿਆਣਾ 'ਚ ਅਸੀਂ ਸਿੱਖਾਂ ਦੇ ਉਥਾਨ ਵਾਸਤੇ ਸਿੱਖਾਂ ਦੇ ਕੰਮਾਂ ਦੀ ਜ਼ਿਆਦਾ ਸ਼ਲਾਘਾ ਵੀ ਕਰ ਸਕਦੇ ਹਾਂ, ਜਨਤਾ ਨੂੰ ਉਹਦਾ ਫਾਇਦਾ ਜ਼ਿਆਦਾ ਹੋਵੇ। ਅਸੀਂ ਸਾਰੇ ਗੁਰੂ ਘਰਾਂ ਦੇ ਰਾਹੀਂ ਜਨਤਾ ਦੀ ਸੇਵਾ ਕਰ ਸਕਦੇ ਹਾਂ, ਅੱਛੇ ਤਰੀਕੇ ਨਾਲ ਕਰ ਸਕਦੇ ਹਾਂ। ਮੈਨੇਜਮੈਂਟ ਅਗਰ ਸਾਡੀ ਅਲੱਗ ਹੋਏਗੀ ਤੇ ਇੱਥੋਂ ਦਾ ਜਿਹੜਾ ਮੰਨਿਓ ਜੋ ਵੀ ਸਾਧਨ ਇਕੱਠੇ ਹੁੰਦੇ ਇੱਥੇ ਗੁੱਲਕ ਰਾਹੀਂ ਅਸੀਂ ਇੱਥੇ ਦੇ ਸਮਾਜ ਤੇ ਜਾਂ ਗੁਰੂ ਘਰਾਂ ਦੀ ਮੈਨੇਜਮੈਂਟ ਵਾਸਤੇ ਅੱਛੇ ਤਰੀਕੇ ਨਾਲ ਲਗਾ ਸਕਦੇ ਹਾਂ। ਉਹਦਾ ਇੰਨਾ ਹੀ ਮਤਲਬ ਹੈ, ਹੋਰ ਜ਼ਿਆਦਾ ਨਹੀਂ ਹੈ। ਉਹਦੇ ਪਿੱਛੇ ਕੋਈ ਰਾਜਨੀਤੀ ਨਹੀਂ ਹੈ ਔਰ ਨਾ ਹੀ ਅਸੀਂ ਕੋਈ ਰਾਜਨੀਤਿਕ ਦਖਲਅੰਦਾਜ਼ੀ ਉਸ ਮੈਨੇਜਮੈਂਟ ਕਮੇਟੀ 'ਚ ਰੱਖਣੀ ਹੈ। ਪੰਜਾਬ ਦੀ ਅਲੱਗ ਗੱਲ ਹੈ, ਉਹ ਸਾਰੀ ਰਾਜਨੀਤੀ ਆਪਣੀ ਉਸ ਮੈਨੇਜਮੈਂਟ ਰਾਹੀਂ ਕਰਦੇ ਰਹਿੰਦੇ ਆ, ਸਾਡਾ ਕੋਈ ਮਤਲਬ ਨਹੀਂ ਉਹਦੇ ਨਾਲ। ਉਹਦੀ ਮੈਂਬਰਸ਼ਿਪ ਨਵੀਂ ਬਣ ਰਹੀ ਹੈ, ਅਲੱਗ ਇਲੈਕਸ਼ਨ ਕਮਿਸ਼ਨਰ ਬਣ ਚੁੱਕੇ ਆ, ਉਹ ਕਿਸ ਵੇਲੇ ਉਹਦਾ ਇਲੈਕਸ਼ਨ ਦਾ ਸਾਰਾ ਟਾਈਮ ਟੇਬਲ ਸ਼ਡਿਊਲ ਜਾਰੀ ਕਰਦੇ ਆ ਉਹਨਾਂ ਤੇ ਡਿਪੈਂਡ ਹੈ। ਅਸੀਂ ਤੇ ਕਹਿੰਦੇ ਹਾਂ ਜਲਦੀ ਤੋਂ ਜਲਦੀ ਹੋ ਜਾਵੇ ਤਾਂ ਕਿ ਇੱਕ ਚੁਣੀ ਹੋਈ ਬਾਡੀ ਜਿਹੜੀ ਹੈ ਉਹ ਸਾਰੇ ਗੁਰੂ ਘਰਾਂ ਦੀ ਜਿਹੜੀ ਸੰਭਾਲ ਹੈ ਉਹ ਕਰ ਸਕੇ। ਇੱਕ ਇੱਕ ਬਲਕਿ ਦੋ ਇਹੋ ਜਿਹੀਆਂ ਜਗ੍ਹਾ ਅਸੀਂ ਜ਼ਰੂਰ ਸਾਡੇ ਵਿਚਾਰਾਧੀਨ ਨੇ ਜਿਹੜੇ ਅਸੀਂ ਸਰਕਾਰ ਦੀ ਤਰਫੋਂ ਜਿੰਨੀ ਮਦਦ ਕਰਨੀ ਕਰ ਸਕਾਂਗੇ। ਇੱਕ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜਿਹੜੀ ਰਾਜਧਾਨੀ ਲੋਹਗੜ੍ਹ, ਉੱਥੇ ਇੱਕ ਸਮਾਰਕ ਬਣਾਉਣ ਦੀ ਯੋਜਨਾ ਇਹ ਬਣ ਗਈ ਹੈ। ਉੱਥੇ ਵੀਹ ਕਿੱਲੇ ਜ਼ਮੀਨ ਵੀ ਲੈ ਕੇ ਉਸ ਟਰਸਟ ਨੂੰ ਦੇ ਦਿੱਤੀ ਗਈ ਹੈ ਤੇ ਉੱਥੇ ਇੱਕ ਵੱਡਾ ਸਮਾਰਕ ਬਣਾਉਣ ਦੀ ਯੋਜਨਾ ਬਣੀ ਹੈ। ਉਹ ਸਾਡੇ ਡਿਪਾਰਟਮੈਂਟ ਦੇ ਲੋਕ ਕਰ ਰਹੇ ਆ। ਬਹੁਤ ਜਲਦੀ ਉੱਥੇ ਇੱਕ ਇਹੋ ਜਿਹਾ ਇੱਕ ਸੈਂਟਰ ਬਣੇ ਤਾਂ ਕਿ ਦੇਸ਼ ਔਰ ਦੁਨੀਆ ਦੇ ਲੋਕ ਉੱਥੇ ਆ ਕੇ ਇਸ ਇਤਿਹਾਸ ਨੂੰ ਜਾਣ ਸਕਣ।
ਔਰ ਇੱਕ ਦੂਸਰਾ, ਗੁਰੂ ਮਹਾਰਾਜ ਜਿੰਨੇ ਹੋਏ ਉਹਨਾਂ ਦੇ ਸਭ ਦੇ ਕੁਛ ਨਾ ਕੁਛ ਨਿਸ਼ਾਨੀਆਂ ਉਹ ਸਾਡੇ ਕੋਲ ਹਰਿਆਣਾ 'ਚ ਉਪਲਬਧ ਹੈਗੀਆਂ, ਤੇ ਉਹਨਾਂ ਸਭ ਨੂੰ ਕਿਸੇ ਇੱਕ ਮਿਊਜ਼ੀਅਮ ਦੇ ਵਿੱਚ ਰੱਖ ਕੇ ਲੋਕਾਂ ਦੇ ਦਰਸ਼ਨ ਵਾਸਤੇ ਉੱਥੇ ਰੱਖੀ ਜਾਵੇ, ਉਹ ਸਾਰੀਆਂ ਚੀਜ਼ਾਂ ਰੱਖੀਆਂ ਜਾਣ। ਇੱਕ ਮਿਊਜ਼ੀਅਮ ਦੀ ਅਸੀਂ ਘੋਸ਼ਣਾ ਕੀਤੀ ਸੀ, ਪਹਿਲਾਂ ਉਹ ਅੰਬਾਲਾ ਵਾਸਤੇ ਹੋਈ ਸੀ, ਬਾਅਦ 'ਚ ਫਿਰ ਕਿੰਨੀ ਕੁਝ ਕਾਰਨਾਂ ਨੂੰ ਲੈ ਕੇ ਉਹਨੂੰ ਅਸੀਂ ਕਿਹਾ ਕਿ ਵੀ ਕੁਰੂਕਸ਼ੇਤਰ ਇਹੋ ਜਿਹਾ ਸਥਾਨ ਹੈ ਜਿੱਥੇ ਸਭ ਤੋਂ ਜ਼ਿਆਦਾ ਗੁਰੂਆਂ ਦੇ ਆਗਮਨ ਦਾ ਇੱਕ ਸਥਾਨ ਹੈ, ਕੁਰੂਕਸ਼ੇਤਰ ਕੀਤਾ ਜਾਵੇ। ਸਥਾਨ ਨੂੰ ਲੈ ਕੇ ਥੋੜਾ ਝਗੜਾ ਸੀਗਾ, ਲੇਕਿਨ ਹੁਣ ਅਲਟੀਮੇਟਲੀ ਪੀਪਲੀ ਦੇ ਕੋਲੋਂ ਇੱਕ ਐਚ ਐਸ ਵੀ ਪੀ ਦੀ ਜਗ੍ਹਾ, ਉਹ ਜਗ੍ਹਾ ਅਸੀਂ ਅਲਾਟ ਕਰਕੇ ਦਿੱਤੀ ਹੈ। ਉੱਥੇ ਇੱਕ ਮਿਊਜ਼ੀਅਮ, ਤਾਂ ਕਿ ਹਾਈਵੇ ਦੇ ਉੱਤੇ ਅਗਰ ਜਗ੍ਹਾ ਰਹੇਗੀ ਤਾਂ ਲੋਕਾਂ ਦਾ ਇੱਕ ਟੂਰਿਜ਼ਮ ਦਾ ਜਿਹੜਾ ਸੈਂਟਰ ਹੈ ਉੱਥੇ ਬਣ ਜਾਏਗਾ। ਉੱਥੇ ਇੱਕ ਮਿਊਜ਼ੀਅਮ ਇਹ ਬਣਾਵਾਂਗੇ, ਉਹਦੀ ਵੀ ਜਾਣਕਾਰੀ ਮੈਂ ਅੱਜ ਤੁਹਾਨੂੰ ਸਭ ਨੂੰ ਦੇ ਰਿਹਾ ਹਾਂ। ਗੁਰੂ ਮਹਾਰਾਜ ਜਿੰਨੇ ਨੇ ਉਹਨਾਂ ਦੀ ਸਭ ਦੀ ਆਪਣੀ ਸਿੱਖਿਆ, ਉਹਦੇ 'ਚ ਸ਼ੌਰਿਆ ਵੀ ਹੈ, ਬਹਾਦਰੀ ਵੀ ਹੈ ਔਰ ਕਰੁਣਾ ਵੀ ਹੈ, ਦਇਆ ਵੀ ਹੈ। ਇਹ ਸਾਡੀ ਸਿੱਖ ਕੌਮ ਨੂੰ ਵਰਦਾਨ ਹੈ। ਤੇ ਉਹਨਾਂ ਦੋਨਾਂ ਚੀਜ਼ਾਂ ਨੂੰ ਅੱਗੇ ਵਧਾਉਣ ਵਾਸਤੇ ਕੁਛ ਨਾ ਕੁਛ ਸਾਨੂੰ ਅੱਗੇ ਕਰਨਾ ਪੈਣਾ ਹੈ, ਕਰਨਾ ਚਾਹੀਦਾ ਹੈ, ਤਾਂ ਕਿ ਅਗਲੀ ਆਉਣ ਵਾਲੀ ਪੀੜ੍ਹੀ ਉਹਨਾਂ ਤੇ ਚੱਲ ਸਕੇ। ਧਰਮ ਦੀ ਰੱਖਿਆ ਕਰਨਾ, ਦੇਸ਼ ਦੀ ਰੱਖਿਆ ਕਰਨਾ, ਸਮਾਜ ਦੀ ਰੱਖਿਆ ਕਰਨਾ, ਇਹ ਸਾਡਾ ਜਿਹੜਾ ਸ਼ੌਰਿਆ ਹੈ, ਇਹ ਜਿਹੜੀ ਸਾਡੀ ਕਿਰਪਾਨ ਹੈ, ਇਹ ਸਾਡੀ ਜਿਹੜੀ ਰੱਖਿਆ ਕਰਨ ਦੀ ਮਨ ਦਾ ਜਜ਼ਬਾਤ ਨੇ, ਇਸ ਨੂੰ ਆਪਾਂ ਅੱਗੇ ਵਧਾਉਣਾ ਹੈ। ਔਰ ਇਹੋ ਹੀ ਇੱਕ ਕਾਰਨ ਹੈ ਅੱਜ ਵੀ ਦੇਸ਼ ਦੀ ਰੱਖਿਆ ਵਾਸਤੇ ਬਾਰਡਰ ਦੇ ਉੱਤੇ, ਸੀਮਾਵਾਂ ਤੇ ਸਾਡੇ ਸਿੱਖ ਜਵਾਨ ਹਰਿਆਣਾ ਦੇ ਹੋਣ, ਪੰਜਾਬ ਦੇ ਹੋਣ, ਬਹੁਤ ਵੱਡੀ ਸੰਖਿਆ 'ਚ ਉੱਥੇ ਭਰਤੀ ਹੋ ਕੇ ਜਾਂਦੇ ਆ। ਮਨ 'ਚ ਇੱਕ ਜਜ਼ਬਾਤ ਹੈ, ਅਸੀਂ ਦੇਸ਼ ਦੀ ਰੱਖਿਆ ਕਰਨੀ ਹੈ। ਉੱਥੇ ਹੀ ਦੂਸਰੇ ਪਾਸੇ ਸਾਡੇ ਭਾਵੇਂ ਗੁਰਦੁਆਰੇ, ਗੁਰੂ ਘਰ ਨੇ, ਭਾਵੇਂ ਸਾਡੇ ਪਰਿਵਾਰ ਨੇ, ਭਾਵੇਂ ਕੋਈ ਜਗ੍ਹਾ ਸਾਨੂੰ ਮਿਲਦੀ ਹੈ ਸਮਾਜ ਦਾ ਸੇਵਾ ਕਰਨ ਵਾਸਤੇ, ਅਸੀਂ ਲੰਗਰ ਚਲਾਉਂਦੇ ਹਾਂ, ਅਸੀਂ ਹਸਪਤਾਲ ਚਲਾਉਂਦੇ ਹਾਂ, ਡਿਸਪੈਂਸਰੀਆਂ ਚਲਾਉਂਦੇ ਹਾਂ। ਔਰ ਇੱਥੋਂ ਤੱਕ ਗੁਰੂ ਸਾਹਿਬ ਦੇ ਟਾਈਮ ਤੇ ਇਹੋ ਜਿਹੇ ਉਦਾਹਰਣ ਮਿਲਦੇ ਆ ਕਿ ਮੁਗਲਾਂ ਨਾਲ ਲੜਾਈਆਂ ਹੁੰਦੀਆਂ ਸੀ। ਮੁਗਲਾਂ ਨਾਲ ਲੜਾਈ ਹੋਣ ਤੋਂ ਬਾਅਦ ਫਿਰ ਜਿਸ ਵੇਲੇ ਸੇਵਾ ਪਾਣੀ ਲੰਗਰ ਦਾ ਕੰਮ ਆਉਂਦਾ ਸੀ, ਕਿਤੇ ਫੱਟੜ ਨੇ ਉਹਨਾਂ ਨੂੰ ਦਵਾਈ ਦੇਣੀ ਤੇ ਦੇਣ ਦੀ ਜ਼ਰੂਰਤ ਹੁੰਦੀ ਸੀ। ਅੱਜ ਜਿਸ ਤਰ੍ਹਾਂ ਰੈੱਡ ਰੈੱਡ ਕਰਾਸ ਕੰਮ ਕਰਦੀ ਹੈ, ਉਸ ਤਰ੍ਹਾਂ ਸਾਡੇ ਜਿਹੜੇ ਗੁਰੂ ਘਰਾਂ ਦੇ ਔਰ ਸਾਡੇ ਜਿਹੜੇ ਸਿੱਖ ਸਮਾਜ ਦੀ ਭਾਵਨਾ ਦੇ ਨਾਤੇ ਜਿਹੜੇ ਸੇਵਾ ਕਰਨ ਜਾਂਦੇ ਸੀ, ਉੱਥੇ ਇਹ ਵੀ ਦੇਖਿਆ ਗਿਆ ਕਿ ਜਿਹੜੇ ਯੋਧੇ 'ਚ ਲੜਾਈ ਸਾਡੇ ਸਾਹਮਣੇ ਲੜਦੇ ਸੀ, ਉਹ ਵੀ ਆ ਕੇ ਉੱਥੇ ਉਹਨਾਂ ਦੀ ਸੇਵਾ ਵੀ ਅਸੀਂ ਕਰਦੇ ਸੀ। ਅਸੀਂ ਕੋਈ ਹੇਰ ਫੇਰ ਕਦੇ ਮਨ 'ਚ ਰੱਖਿਆ ਨਹੀਂ। ਇਸ ਕਰਕੇ ਇਹ ਦੋਨੋਂ ਭਾਵਨਾਵਾਂ, ਇਹਨਾਂ ਨੂੰ ਅਸੀਂ ਨਾਲ ਲੈ ਕੇ ਚੱਲਣਾ। ਇਹ ਠੀਕ ਹੈ ਕਿ ਇਤਿਹਾਸ ਅਸੀਂ ਯਾਦ ਕਰਨੇ ਆ, ਹਮੇਸ਼ਾ ਪੜ੍ਹਨੇ ਵੀ ਆ, ਕਿਤਾਬਾਂ ਵੀ ਛਪਣਗੀਆਂ, ਸਭ ਕੁਝ ਹੈ, ਲੇਕਿਨ ਖਾਲੀ ਇਤਿਹਾਸ ਪੜ੍ਹਨ ਦੇ ਨਾਲ ਅਸੀਂ ਉਹਨੇ ਤੇ ਹੀ ਆਪਣਾ ਕਰਦੇ ਰਹੀਏ ਕਿ ਹਾਂ ਵੀ ਬਹੁਤ ਹੋ ਗਿਆ, ਇਤਿਹਾਸ ਪੜ੍ਹ ਲਿਆ, ਸਾਡੇ ਗੁਰੂਆਂ ਨੇ ਬਹੁਤ ਕੁਝ ਕੀਤਾ। ਲੇਕਿਨ ਗੁਰੂਆਂ ਨੇ ਕੀਤਾ ਹੈ, ਗੁਰੂਆਂ ਦੇ ਕੀਤੇ ਤੇ ਅੱਜ ਵਿਚਾਰ ਕਰਕੇ ਉਸ ਲਾਈਨ ਤੇ ਅਸੀਂ ਵੀ ਚੱਲੀਏ। ਸਾਡੇ ਵਾਸਤੇ ਅਗਰ ਕੋਈ ਕੰਮ ਹੈ ਤੇ ਇਹ ਹੈ, ਉਹਨਾਂ ਪੁਰਖਾਂ ਤੇ ਚਿੰਨ੍ਹਾਂ ਪਦ ਚਿੰਨ੍ਹਾਂ ਤੇ ਚੱਲ ਕੇ ਤੇ ਅਸੀਂ ਵੀ ਉਸ ਪਾਸੇ ਅੱਗੇ ਚੱਲੀਏ। ਇਹ ਹੈ ਸੇਵਾ ਭਾਵ। ਉਹਨਾਂ ਦੀ ਬਾਣੀ, ਉਹਨਾਂ ਦੀ ਬਾਣੀ ਇਸ ਤਰ੍ਹਾਂ ਭਰੀ ਪਈ ਹੈ। ਗੁਰਬਾਣੀ ਅਸੀਂ ਪੜ੍ਹਦੇ ਹਾਂ ਕਿ ਸਭ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ। ਅਸੀਂ ਮਨ 'ਚ ਕਦੇ ਵਿਚਾਰ ਨਹੀਂ ਰੱਖਦੇ ਕਿ ਇਹਦੇ ਨਾਲ ਅਸੀਂ ਭੇਦਭਾਵ ਕਰਨਾ ਹੈ, ਇਹ ਸਾਡਾ ਦੁਸ਼ਮਣ ਹੈ, ਸਾਡਾ ਬਹੁਤ ਪਿਆਰਾ ਹੈ। ਸਭ ਦਾ ਭਲਾ, ਸਰਵੇ ਭਵੰਤੂ ਸੁਖਿਨः ਸਰਵੇ ਸੰਤੂ ਨਿਰਾਮਇਆ। ਇਹ ਸਾਡੀ ਸੰਤਾਂ ਦੀ ਬਾਣੀ ਹੈ। ਸਮਾਜ ਦੇ ਵਿੱਚ ਕੁਝ ਅੱਛੀਆਂ ਚੀਜ਼ਾਂ ਕਿਵੇਂ ਅੱਗੇ ਵਧ ਸਕਦੀਆਂ, ਲਗਾਤਾਰ ਸਾਨੂੰ ਇਹ ਸੋਚਣਾ ਚਾਹੀਦਾ ਔਰ ਉਹਨਾਂ ਤੇ ਕੰਮ ਵੀ ਕਰਨਾ ਚਾਹੀਦਾ। ਬਹੁਤ ਸਾਰੇ ਲੋਕ ਮੰਚਾਂ ਤੇ ਬਹੁਤ ਸਾਰੀਆਂ ਗੱਲਾਂ ਕਹਿ ਦਿੰਦੇ ਆ, ਕੁਝ ਠੀਕ ਕਹਿੰਦੇ ਆ, ਕੁਝ ਵਧਾ ਚੜ੍ਹਾ ਕੇ ਕਹਿੰਦੇ ਆ। ਮੇਰਾ ਕੋਈ ਬਹੁਤ ਸੁਭਾਅ ਨਹੀਂ ਹੈ ਇਹਨਾਂ ਗੱਲਾਂ ਨੂੰ ਬਹੁਤ ਸੁਣ ਕੇ ਖੁਸ਼ ਹੋਣ ਦਾ, ਲੇਕਿਨ ਇਹ ਜ਼ਰੂਰ ਹੈ ਕਿ ਇੰਨੀਆਂ ਗੱਲਾਂ ਜਿਸ ਵੇਲੇ ਕਹੀਆਂ ਜਾਂਦੀਆਂ, ਮੈਨੂੰ ਇੱਕ ਪ੍ਰੇਰਣਾ ਮਿਲਦੀ ਹੈ ਵੀ ਚਲੋ ਇਸ ਰਸਤੇ ਤੇ ਅਗਰ ਇਹ ਸਭ ਕਹਿ ਰਹੇ ਆ, ਮੈਂ ਚੱਲ ਰਿਹਾ ਤਾਂ ਅੱਛੀ ਗੱਲ ਹੈ। ਇਸ ਤਰ੍ਹਾਂ ਲਗਾਤਾਰ ਚੱਲਦੇ ਰਹੀਏ, ਲਗਾਤਾਰ ਚੱਲਦੇ ਰਹੀਏ। ਜਿਸ ਵੇਲੇ ਵਿਪਕਸ਼ ਦੇ ਲੋਕ ਵੀ ਬਾਰ-ਬਾਰ ਕਈ ਵਾਰ ਇਸ ਤਰ੍ਹਾਂ ਦੀ ਗੱਲ ਕਹਿੰਦੇ ਕਿ ਮਨੋਹਰ ਲਾਲ ਨੂੰ ਕੀ ਪਤਾ, ਇਹਦਾ ਤਾਂ ਆਪਣਾ ਪਰਿਵਾਰ ਹੀ ਨਹੀਂ ਹੈ। ਕਈ ਵਾਰੀ ਉਹ ਚੈਲੰਜ ਜਿਹਾ ਦੇ ਦਿੰਦੇ, ਲੇਕਿਨ ਮੈਂ ਉਸ ਵੇਲੇ ਉਹਨੂੰ ਦੱਸਣਾ ਕਿ ਮੇਰਾ ਉਹੋ ਜਿਹਾ ਪਰਿਵਾਰ ਤੇ ਨਹੀਂ ਹੈ ਕਿ ਆਪਣਾ ਗ੍ਰਸਤੀ ਵਸਾਓ, ਫਿਰ ਬੱਚੇ ਹੋ ਜਾਣ ਤੇ ਉਹ ਪਰਿਵਾਰ ਬਣ ਗਿਆ, ਸਭ ਹੋ ਗਏ। ਮੈਂ ਅਗਰ ਸ਼ਾਸਨ ਕਰਨ ਦੇ ਨਾਤੇ ਮੇਰੀ ਜ਼ਿੰਮੇਵਾਰੀ ਪੂਰੇ ਹਰਿਆਣਾ ਦੀ ਹੈ, ਤਾਂ ਮੈਂ ਕਹਿੰਦਾ ਦੋ ਕਰੋੜ ਅੱਸੀ ਲੱਖ ਲੋਕ ਜਿਹੜੇ ਹਰਿਆਣਾ ਦੀ ਆਬਾਦੀ, ਇਹ ਮੇਰਾ ਪਰਿਵਾਰ ਹੈ। ਮੈਂ ਕੰਮ ਕਰਨਾ ਤੇ ਇਹਨਾਂ ਵਾਸਤੇ ਕਰਨਾ। ਮੇਰੇ ਪਿਤਾ ਜੀ ਵਿਲ ਲਿਖਿਆ ਸੀ ਇਸ ਜਾਂਦੇ ਵਾਰੀ, ਔਰ ਜਿਹੜੇ ਲਿਖਣ ਲੱਗੇ ਉਸ ਵੇਲੇ ਉਹਨਾਂ ਨੇ ਮੈਨੂੰ ਬੁਲਾਇਆ, ਕਹਿਣ ਲੱਗੇ ਮੈਂ ਤੇਰੇ ਨਾਲ ਇਹ ਕਰ ਰਿਹਾ। ਮੈਂ ਕਿਹਾ ਕਿਉਂ ਕਰਨਾ, ਮੈਨੂੰ ਕੀ ਲੋੜ ਹੈ? ਕਿ ਨਹੀਂ ਪੁੱਤਰ, ਕੁਛ ਨਾ ਕੁਛ ਲੋੜ ਪੈ ਜਾਂਦੀ ਹੈ। ਉਹ ਜਿਹੜੇ ਲਿਖ ਗਏ, ਅੱਜ ਜਿਸ ਲੋੜ ਪੈਂਦੀ ਉਸ ਵੇਲੇ ਮੈਨੂੰ ਵੀ ਲੱਗਦਾ। ਮੈਂ ਆਪਣੇ ਪਿੰਡ ਪਿੱਛੇ ਗਿਆ ਤੇ ਉਹ ਕਹਿਣ ਲੱਗੇ ਜੀ हरियाणा सरकार भर्तियां हमारे बच्चों की नहीं कर रहे, हमारे आपका गांव है, गांव के बच्चों को भर्तियां करो। मैं कहा भर्ती करने का रास्ता बता देता हूं। कि जी क्या रास्ता है? ਮੈਂ ਕਿਹਾ ਇਹ ਘਰ ਹੈ, ਇੱਥੇ ਲਾਇਬ੍ਰੇਰੀ ਬਣਾ ਦਿੰਦੇ ਆ, ਇੱਥੇ ਬੱਚੇ ਆ ਕੇ ਪੜ੍ਹਨ ਔਰ ਟੈਲੈਂਟਡ ਬਣਨ ਔਰ ਉਸ ਤੋਂ ਬਾਅਦ ਮੈਰਿਟ ਤੇ ਜਾ ਕੇ ਭਰਤੀ ਹੋ ਜਾਏਗੀ, ਰਸਤਾ ਖੁੱਲ ਜਾਏਗਾ। ਉਹ ਇੱਕ ਛੋਟਾ ਘਰ ਬਜ਼ੁਰਗਾਂ ਦੀ ਨਿਸ਼ਾਨੀ, ਮੈਂ ਦੋ ਦਿਨ ਪਹਿਲਾਂ ਉਹ ਵੀ ਪਿੰਡ ਨੂੰ ਦੇ ਆਇਆ ਵੀ ਇੱਥੇ ਬੱਚਿਆਂ ਨੂੰ ਪੜ੍ਹਾਓ ਆਪਣੇ। ਤੇ ਆਖਿਰ ਮਨ ਦੇ ਵਿੱਚ ਵਿਚਾਰ ਆਉਂਦਾ ਤਾਂ ਨਾ।
ਵਰਨਾ ਤੇ ਰਾਜਨੀਤੀ 'ਚ ਜਿਸ ਜਿਸ ਜਾਂਦੇ ਆ, ਜਾਣ ਦਾ ਮਕਸਦ ਇਹ ਹੁੰਦਾ ਕਿ ਮੈਂ ਕਿਵੇਂ ਆਪਣੇ ਘਰ ਨੂੰ ਭਰ ਲਾਂ, ਆਪਣੇ ਕਿਵੇਂ ਪਰਿਵਾਰ ਦੇ ਮੈਂਬਰਾਂ ਨੂੰ ਉਹਨਾਂ ਨੂੰ ਮਾਲਦਾਰ ਬਣਾ ਦਿਆਂ, ਕਿਵੇਂ ਆਪਣੇ ਪਾਰਟੀ ਦੇ ਲੋਕਾਂ ਨੂੰ ਬਣਾ ਦਿਆਂ, ਕਿਵੇਂ ਪੜੋਸੀ ਨੂੰ ਬਣਾ ਦਿਆਂ, ਕਿਵੇਂ ਆਪਣੇ ਹਲਕੇ ਦੇ ਲੋਕਾਂ ਨੂੰ, ਕਿਉਂਕਿ ਮਾਲਦਾਰ ਬਣਨ ਵਾਸਤੇ ਰਸਤੇ ਤੇ ਬਹੁਤ ਖੁੱਲੇ ਉਹਨਾਂ ਵਾਸਤੇ, ਉਲਟੇ ਸਿੱਧੇ ਕੰਮ ਕਰਨ ਦੇ ਬਹੁਤ ਰਸਤੇ ਹੈ। ਲੇਕਿਨ ਅਸੀਂ ਅਗਰ ਸਮਾਜ ਦੀ ਸੇਵਾ ਕਰਨੀ ਹੈ ਤੇ ਇਹਨਾਂ ਚੀਜ਼ਾਂ ਨੂੰ ਸਾਨੂੰ ਆਪਣੇ ਆਪ ਨੂੰ ਰੱਖਣਾ ਪੈਣਾ। ਤੇ ਅਸੀਂ ਤੇ ਸਾਰਾ ਸਮਾਜ ਇੱਕ ਹੈ, ਔਰ ਇਹ ਮੈਂ ਕਹਿ ਰਿਹਾ ਨਹੀਂ ਹੈ, ਸਾਡੇ ਗੁਰੂ ਸਾਹਿਬਾਨ ਵੀ ਕਹਿ ਗਏ ਆ। ਅਸੀਂ ਗੁਰਬਾਣੀ 'ਚ ਪੜ੍ਹਨੇ ਆ ਕਿ ਗੁਰੂ ਨਾਨਕ ਦੇਵ ਜੀ ਨੇ ਜਿਸਲੇ ਕਿਹਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਤੇ ਸਾਰੇ ਸਮਾਜ ਦੇ ਇੱਕੋ ਜਿਹੇ। ਭਗਤ ਕਬੀਰ ਨੇ ਕਿਹਾ, ਕਬੀਰਾ ਖੜਾ ਬਾਜ਼ਾਰ ਮੇਂ ਸਭ ਕੀ ਮੰਗੇ ਖੈਰ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਇਸ ਭਾਵ ਨਾਲ ਸਾਨੂੰ ਕੰਮ ਕਰਨਾ ਪੈਣਾ ਹੈ। ਔਰ ਇਹ ਸੰਤਾਂ ਮਹਾਂਪੁਰਸ਼ਾਂ ਦੇ ਸਭ ਦੇ ਵਿਚਾਰ ਜਿਸ ਵੇਲੇ ਸਾਹਮਣੇ ਆਉਂਦੇ ਆ, ਤੇ ਉਸ ਵੇਲੇ ਵਿਚਾਰ ਇਹੋ ਹੀ ਆਉਂਦਾ ਕਿ ਇਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਜਿਹੜੇ ਵਿਚਾਰ ਪ੍ਰਸਾਰ ਹੈ, ਇਹਨੂੰ ਕਿਵੇਂ ਵਧਾਇਆ ਜਾਵੇ। ਅਸੀਂ ਇੱਕ ਸਪੈਸ਼ਲ ਯੋਜਨਾ ਬਣਾਈ ਸੀ ਕਿ ਸੰਤ ਮਹਾਂਪੁਰਸ਼ ਵਿਚਾਰ ਯਾਨੀ ਪ੍ਰਸਾਰ ਯੋਜਨਾ। ਜਿੰਨੇ ਵੀ ਸੰਤ ਮਹਾਂਪੁਰਸ਼ ਹੋਏ, ਕਿਸੇ ਸਮਾਜ ਦੇ, ਕਿਸੇ ਜਾਤੀ ਦੇ, ਕਿਸੇ ਕੌਮ ਦੇ, ਹਰ ਇੱਕ ਨੇ ਕੁਛ ਨਾ ਕੁਛ ਅੱਛਾ ਕਿਹਾ ਹੈ। ਅਗਰ ਸਭ ਨੂੰ ਇਕੱਠਾ ਮਿਲਾ ਲਿਆ ਜਾਵੇ ਤੇ ਨਿਚੋੜ ਇੱਕੋ ਹੀ ਹੈ, ਨਿਚੋੜ ਇੱਕੋ ਹੀ ਹੈ ਕਿ ਮਾਨਵਤਾ ਦੀ ਸੇਵਾ ਕਰਨਾ। ਤੇ ਇਸ ਮਾਨਵਤਾ ਦੀ ਸੇਵਾ ਕਰਨ ਵਾਸਤੇ ਉਹਨਾਂ ਸੰਤਾਂ ਦੇ ਵਿਚਾਰਾਂ ਨੂੰ ਅੱਗੇ ਰੱਖ ਕੇ ਅਸੀਂ ਲਗਾਤਾਰ ਅੱਗੇ ਵਧਦੇ ਰਹੀਏ ਔਰ ਸਮਾਜ ਦੇ ਵਿੱਚ ਕੰਮ ਕਰਨ ਦੀ ਜਿਸ ਦੀ ਜਿੰਨੀ ਤਾਕਤ ਹੈ ਉਸ ਨੂੰ ਅਸੀਂ ਲੈ ਕੇ ਅੱਗੇ ਚੱਲਦੇ ਰਹੀਏ। ਮਾਨੋ ਸਰਕਾਰ ਦੇ ਨਾਤੇ ਜੇ ਤਾਕਤ ਮਿਲੀ ਹੈ, ਸਾਨੂੰ ਤਾਕਤ ਮਿਲੀ ਹੈ, ਤੇ ਉਹਦਾ ਉਪਯੋਗ ਅਸੀਂ ਸਮਾਜ ਦੇ ਉਹ ਜਿਹੜਾ ਹੀਣਾ ਵਰਗ ਹੈ, ਗਰੀਬ ਵਰਗ ਹੈ, ਉਸ ਗਰੀਬ ਔਰ ਹੀਣੇ ਵਰਗ ਵਾਸਤੇ ਕਰ ਰਹੇ ਹਾਂ। ਉਹ ਹੈ ਅੰਤਿਓਦੈ, ਅਰਥਾਤ ਆਖਰੀ ਗਰੀਬ ਜ਼ਰੂਰਤਮੰਦ, ਉਸ ਨੂੰ ਕਿਵੇਂ ਸਮਾਜ ਦੇ ਵਿੱਚ ਅੱਗੇ ਵਧਾਈਏ। ਆਖਿਰ ਜੀਵਨ ਜੀਣ ਦਾ ਅਧਿਕਾਰ ਤੇ ਉਹਨੂੰ ਵੀ ਹੈ, ਤੇ ਉਸ ਅਧਿਕਾਰ ਨੂੰ ਮੁੱਖ ਧਾਰਾ ਦੇ ਵਿੱਚ ਉਹਨੂੰ ਲਿਆ ਕੇ ਅਸੀਂ ਕਿਵੇਂ ਅੱਗੇ ਵਧਾਈਏ। ਇਹ ਵਾਸਤਵ ਵਿੱਚ ਸੱਚੀ ਸ਼ਰਧਾਂਜਲੀ ਹੋਏਗੀ ਆਪਣੇ ਗੁਰੂ ਸਾਹਿਬਾਨ ਦੇ ਪ੍ਰਤੀ, ਉਹਨਾਂ ਦੇ ਪ੍ਰਤੀ ਜਿਹੜਾ ਸਾਡਾ ਆਦਰ ਸਤਿਕਾਰ ਦਾ ਜਿਹੜਾ ਭਾਵ ਹੈ ਉਹਨੂੰ ਅਸੀਂ ਅਸੀਂ ਪ੍ਰਗਟ ਕਰ ਸਕਾਂਗੇ। ਤੇ ਅੱਜ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਕਰਦੇ ਆ ਮੈਂ ਤੇ ਉਹੀ ਕਹਾਂਗਾ ਕਿ ਜੋ ਡਾਕਟਰ ਪ੍ਰਭਲੀਨ ਸਿੰਘ ਜੀ ਨੇ ਜਿਹੜਾ ਕੰਮ ਕੀਤਾ ਹੈ ਔਰ ਸਾਡੇ ਸਾਹਮਣੇ ਇੱਕ ਪੁਸਤਕ ਦੇ ਨਾਤੇ, ਇੱਕ ਕਿਤਾਬ ਦੇ ਨਾਤੇ, ਇੱਕ ਗ੍ਰੰਥ ਦੇ ਨਾਤੇ, ਜੋ ਇੱਕ ਕਾਫੀ ਟੇਬਲ ਬੁੱਕ ਦਾ ਇੱਕ ਨਿਰਮਾਣ ਕਰਕੇ ਸਾਡੇ ਸਾਹਮਣੇ ਰੱਖਿਆ ਹੈ। ਇੱਕ ਬਹੁਤ ਵੱਡਾ ਇਹਨਾਂ ਨੇ ਕੰਮ ਕੀਤਾ ਹੈ ਔਰ ਜ਼ਰੂਰ ਇਸ ਨੂੰ ਅਸੀਂ ਇਹਨਾਂ ਦੀ ਸ਼ਲਾਘਾ ਕਰਾਂਗੇ ਔਰ ਆਪਣੀ ਕਿਤਾਬ ਨਾਲ ਲੈ ਕੇ ਜਾਵਾਂਗੇ ਔਰ ਇਸੇ ਸੰਸਕਾਰ ਦੇ ਨਾਲ ਅਸੀਂ ਸਮਾਜ ਦੇ ਵਿੱਚ ਉਹ ਸਭ ਕੰਮ ਕਰਦੇ ਰਹਾਂਗੇ ਜਿਨ੍ਹਾਂ ਦੀ ਸਮਾਜ ਨੂੰ ਲੋੜ ਹੈ ਔਰ ਆਪਣੇ ਸਾਰੇ ਪਰਿਵਾਰ ਨੂੰ ਅਸੀਂ ਇੱਕ ਮੰਨ ਕੇ ਆਪਸੀ ਜਿਹੜਾ ਭਾਈਚਾਰਾ ਹੈ, ਉਹਨੂੰ ਵਧਾਉਂਦੇ ਰਹੀਏ। ਇੰਨੀ ਗੱਲ ਕਹਿ ਕੇ ਮੈਂ ਆਪਣੀ ਵਿਰਾਮ ਵਾਣੀ ਨੂੰ ਵਿਰਾਮ ਦੇਣਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਆਭਾਰ।
ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ। ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਉਹ ਜੇ ਬੈਠੇ ਨੇ, ਸਨਮਾਨ ਦੀ ਇੱਕ ਰਸਮ ਹੈਗੀ ਹੈ, ਕਿਰਪਾ ਕਰਕੇ ਸਾਰੇ ਜਿਹੜੇ ਸੱਜਣ ਨੇ ਖੜੇ ਨੇ, ਉਹ ਪਲੀਜ਼ ਬੈਠ ਜਾਣ। ਸਨਮਾਨ ਲਈ ਮੈਂ ਬੇਨਤੀ ਕਰਾਂਗਾ ਸਰਦਾਰ ਸੰਦੀਪ ਸਿੰਘ ਜੀ ਹੋਰਾਂ ਨੂੰ, ਸੀਐਮ ਸਾਹਿਬ ਦਾ ਸਨਮਾਨ ਕਰਨਗੇ, ਅਤੇ ਸ੍ਰੀ ਸੰਜੇ ਭਾਟੀਆ ਜੀ ਹੋਰਾਂ ਨੂੰ ਕਿ ਉਹ ਮੁੱਖ ਮੰਤਰੀ ਸਾਹਿਬ ਦਾ ਸਨਮਾਨ ਚਿੰਨ੍ਹ ਦੇ ਕੇ punjabi ਸੱਭਿਆਚਾਰ ਦੀ ਪਛਾਣ ਫੁਲਕਾਰੀ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੀ ਉਹਨਾਂ ਦੀ ਜਿਹੜਾ ਫੋਟੋ ਹੈ, ਉਹਨਾਂ ਦਾ ਚਿੱਤਰ ਹੈ, ਉਹ ਦੇ ਕੇ ਸੰਜੇ ਭਾਟੀਆ ਜੀ ਦਾ ਸਨਮਾਨ ਕਰਨਗੇ ਸਰਦਾਰ ਸੰਦੀਪ ਸਿੰਘ ਜੀ। ਸਾਰੇ ਦੋਸਤਾਂ ਨੂੰ ਬੇਨਤੀ ਹੈ, ਪਲੀਜ਼ ਕਿਰਪਾ ਕਰਕੇ ਆਰਾਮ ਦੇ ਨਾਲ ਬੈਠਣ। ਸਰਦਾਰ ਤਰਲੋਚਨ ਜੀ ਹੋਰਾਂ ਦਾ ਸਨਮਾਨ ਕਰਨਗੇ ਸਰਦਾਰ ਸੰਦੀਪ ਸਿੰਘ ਜੀ। ਸਰਦਾਰ ਭੁਪਿੰਦਰ ਸਿੰਘ ਜੀ ਅਸੰਧ ਹੋਰਾਂ ਦਾ ਸਨਮਾਨ ਕਰਨਗੇ ਸਰਦਾਰ ਸੰਦੀਪ ਸਿੰਘ ਜੀ ਅਤੇ ਡਾਕਟਰ ਪ੍ਰਭਲੀਨ ਜੀ ਹੋਰਾਂ ਦਾ ਵੀ ਸਨਮਾਨ ਕਰਨਗੇ ਸਰਦਾਰ ਸੰਦੀਪ ਸਿੰਘ ਜੀ। ਹਾਂਜੀ, ਸਰਦਾਰ ਸੰਦੀਪ ਸੰਦੀਪ ਸਿੰਘ ਜੀ, ਹਾਂਜੀ, ਪਲੀਜ਼ ਜੀ ਜੀ ਪਲੀਜ਼। ਫਲੀ ਸਰਦਾਰ ਸੰਦੀਪ ਸਿੰਘ ਜੀ ਸਾਡੇ ਫਲਿੱਕਰ ਸਿੰਘ ਉਹਨਾਂ ਦਾ ਵੀ ਸਨਮਾਨ ਕਰਨਗੇ। ਔਰ ਇਸ ਦੇ ਨਾਲ ਨਾਲ ਅੱਜ ਦੇ ਇਸ ਪ੍ਰੋਗਰਾਮ ਨੂੰ ਆਯੋਜਿਤ ਕਰਨ ਲਈ ਸਤਿਕਾਰਯੋਗ ਵਾਈਸ ਚਾਂਸਲਰ ਕੁਰੂਕਸ਼ੇਤਰਾ ਯੂਨੀਵਰਸਿਟੀ ਪ੍ਰੋਫੈਸਰ ਸੋਮਨਾਥ ਸਚਦੇਵਾ ਜੀ ਦਾ ਧੰਨਵਾਦ ਕਰਦੇ ਹਾਂ। ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਬੇਸ਼ਕੀਮਤੀ ਸਮਾਂ ਜਿਹੜਾ ਹੈ ਉਹ ਸਾਨੂੰ ਦਿੱਤਾ, ਉਹਨਾਂ ਦਾ, ਸ੍ਰੀ ਸੰਜੇ ਭਾਟੀਆ ਜੀ ਹੋਰਾਂ ਦਾ, ਸਰਦਾਰ ਸੰਦੀਪ ਸਿੰਘ ਜੀ ਹੋਰਾਂ ਦਾ, ਸਰਦਾਰ ਤਰਲੋਚਨ ਸਿੰਘ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਸਰਦਾਰ ਭੁਪਿੰਦਰ ਸਿੰਘ ਅਸੰਧ ਜੀ ਦਾ, ਡਾਕਟਰ ਪ੍ਰਭਲੀਨ ਸਿੰਘ ਜੀ ਦਾ, ਡਿਪਟੀ ਕਮਿਸ਼ਨਰ ਕੁਰੂਕਸ਼ੇਤਰ ਸ੍ਰੀ ਸ਼ਾਂਤਨੂ ਸ਼ਰਮਾ ਜੀ ਹੋਰਾਂ ਦਾ, ਸਰਦਾਰ ਮਨਦੀਪ ਸਿੰਘ ਬਰਾੜ ਜੀ, Director Information Public Relations Language and Culture Department, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਐਸਪੀ ਕੁਰੂਕਸ਼ੇਤਰ ਸ੍ਰੀ ਸੁਰਿੰਦਰ ਭੌਰੀਆ ਜੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਅਹੁਦੇਦਾਰ ਅਤੇ ਮੈਂਬਰ ਸਾਹਿਬਾਨ, ਸਮੁੱਚਾ ਸੰਤ।